ਠੀਕ ਹੈ, ਤੇ ਰਹੀ ਗੱਲ, ਇਤਿਹਾਸ ਇਕੱਲਾ ਮਜ਼ਹਬੀ ਸਿੱਖਾਂ ਨੇ ਨਹੀਂ ਬਣਾਇਆ। ਇਤਿਹਾਸ ਤੋੜ ਮਰੋੜ ਕੇ ਇਕੱਲੇ ਮਜ਼ਹਬੀ ਸਿੱਖ ਨਹੀਂ ਪੇਸ਼ ਕਰ ਰਹੇ ਭਾਈ। ਇੱਥੇ ਪੇਜ ਬਣੇ ਹੋਏ ਆ। ਆਹ ਇੱਕ ਪੇਜ ਕਿਸਾਨਾਂ ਦਾ ਪੇਜ ਆ, ਉਹਨਾਂ ਨੇ ਪਤਾ ਨਹੀਂ ਗਾਂਹ ਕਿੰਨੇ ਪੇਜ ਬਣਾਏ ਹੋਏ, ਉਹਨਾਂ ਦਾ ਤੇ ਕੰਮ ਹੀ ਆ ਹਰ ਚੌਥੇ ਬੰਦੇ ਨੂੰ ਆਪਣੇ ਇਤਿਹਾਸ ਨੂੰ ਤੋੜ ਮਰੋੜ ਕੇ ਆਪਣੀ ਜਾਤ ਨਾਲ ਜੋੜ ਦੇਣਾ। ਫੈਡਰੇਸ਼ਨਾਂ ਬਣਾਈਆਂ ਹੋਈਆਂ ਨਕਲੀ ਇਹਨਾਂ ਨੇ, ਜਿਹੜੀਆਂ ਸਿੱਖੀ ਦੀ ਗੱਲ ਤੇ ਕਰਦੀਆਂ ਹੀ ਨਹੀਂ, ਉਹ ਸਮਝਦੀਆਂ ਹੀ ਨਹੀਂ, ਉਹ ਸੁਣਦੀਆਂ ਹੀ ਨਹੀਂ। ਉਹ ਗੁਰੂ ਦੇ ਸਿਧਾਂਤ ਨੂੰ ਨਹੀਂ ਮੰਨ ਕੇ ਰਾਜੀ, ਗੁਰੂ ਦੇ ਸਿਧਾਂਤ ਦੀ ਗੱਲ ਨਹੀਂ ਸੁਣ ਕੇ ਰਾਜੀ। ਉਹਨਾਂ ਨੇ ਸਿਰਫ ਸਿਰਫ ਆਪਣੀ ਜਾਤ ਗੋਤ ਨੂੰ ਅੱਗੇ ਲਾਉਣਾ ਹੁੰਦਾ। ਉਹਨਾਂ ਦੇ ਅੱਗੇ ਤੁਹਾਡੀਆਂ ਜ਼ਬਾਨਾਂ ਕਦੇ ਨਹੀਂ ਖੁੱਲ੍ਹਦੀਆਂ। ਹੁਣ ਬੀਬਾ ਜੀ, ਤੁਸੀਂ ਰੋ ਰਹੇ ਹੋ ਵੀ ਸਾਡੇ ਪੁਰਖਾਂ ਨੇ ਸਾਨੂੰ ਜੋ ਸੁਣਾਇਆ। ਤੁਹਾਡੇ ਪੁਰਖ ਕੋਈ ਕੰਬਲ ਘੋਟ ਕੇ ਗਏ ਆ? ਤੁਹਾਡੇ ਪੁਰਖ ਤੁਹਾਨੂੰ ਕੁਝ ਨਹੀਂ ਦੇ ਕੇ ਗਏ? ਤੁਹਾਡੇ ਪੁਰਖ ਅਨਪੜ੍ਹ ਲਾਣਾ ਸੀ? ਅਸੀਂ ਅਨਪੜ੍ਹ ਤਾਂ ਨਹੀਂ ਨਾ ਭਰਾਵਾ, ਕਿਉਂ ਮੰਨੀਏ ਅਸੀਂ ਤੁਹਾਡੀ ਗੱਲ? ਬੀਬੀ, ਆਪਦੇ ਪੁਰਖਾਂ ਨੂੰ ਪੁੱਛ ਜਾ ਕੇ, ਪਤਾ ਨਹੀਂ ਕਿਹੜਾ ਇਤਿਹਾਸ ਤੁਸੀਂ ਪੜ੍ਹਿਆ। ਬਾਬਾ ਜੀਵਨ ਸਿੰਘ ਨੂੰ ਕਲਗੀ ਤੋੜਾ ਮਿਲਿਆ ਭਾਈ, ਇਹਨਾਂ ਨੂੰ ਕੋਰਟ ਦੇ ਵਿੱਚ ਚੈਲੰਜ ਹੋਇਆ, ਲੰਮਾ ਕੇਸ ਚੱਲਣ ਤੋਂ ਬਾਅਦ ਕੇਸ ਜਿੱਤਿਆ ਗਿਆ। ਠੀਕ ਆ ਜੀ, ਕਿੰਨੇ ਇਤਿਹਾਸਕ ਹਵਾਲੇ ਆਉਂਦੇ ਆ ਜਿਹਦੇ ਵਿੱਚ ਭਾਈ ਜੈਤੇ ਦਾ ਨਾਮ ਹੀ ਲਿਆ ਗਿਆ, ਬਾਬਾ ਜੀਵਨ ਸਿੰਘ ਦਾ ਨਾਮ ਹੀ ਲਿਆ ਗਿਆ। ਪਰ ਆਪਾਂ ਬਾਬੇ ਜੀਵਨ ਸਿੰਘ ਦਾ ਨਾਮ ਲੈ ਕੇ ਸਾਨੂੰ ਦੰਦਲ ਪੈਂਦੀ ਹੈ, ਤੁਹਾਡੀਆਂ ਲੋਕਾਂ ਦੀਆਂ ਜ਼ਬਾਨਾਂ ਨੂੰ ਵਲ ਪੈ ਜਾਂਦਾ। ਤੁਸੀਂ, ਮੈਂ ਉਹਨਾਂ ਲੋਕਾਂ ਨੂੰ ਕਹਿ ਰਿਹਾ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਪਰ ਕੁਝ ਚੁਣਿੰਦੇ ਬੰਦਿਆਂ ਨੂੰ ਮੈਂ ਕਹਿ ਰਿਹਾ, ਜਿਹੜੇ ਕਮ ਸੇ ਕਮ ਦੂਜਿਆਂ ਦੀਆਂ ਧਾਰਮਿਕ ਮਤਲਬ ਸਮਾਗਮਾਂ ਦੇ ਵਿੱਚ ਹਿੱਸਾ ਲੈ ਸਕਦੇ ਆ, ਜਿਹੜੇ ਸਿੱਖੀ ਅਸੂਲਾਂ ਦੇ ਮਤਲਬ ਉਲਟ ਨੇ, ਉਹਨਾਂ ਦੇ ਸਮਾਗਮਾਂ ਦੇ ਵਿੱਚ ਪੱਗਾਂ ਬੰਨ੍ਹ ਕੇ ਜਾ ਸਕਦੇ ਹੋ। ਪਰ ਮੈਂ ਕਹਿੰਦਾ ਦੁਹਾਈ ਖੁਦਾ ਦੀ, ਹਰੇਕ ਪਿੰਡ ਵਿੱਚ ਬਾਬੇ ਜੀਵਨ ਸਿੰਘ ਦੇ ਗੁਰਦੁਆਰਾ ਸਾਹਿਬ ਬਣਿਆ, ਪਰ ਪਿੰਡਾਂ ਦੇ ਵਿੱਚੋਂ ਕਿੰਨੀ ਕੁ ਸੰਗਤ ਜਿਹੜੀ ਆ ਉੱਥੇ ਜਾਂਦੀ ਆ? ਨਹੀਂ ਜਾਂਦੀ। ਇਹ ਕੌੜਾ ਸੱਚ ਆ। ਜਿਹਨੇ ਸਿੱਖੀ ਦਾ ਨਿਵੇਕਲਾ ਅੰਗ ਜਿਹੜੀ ਕੌਮ ਆ, ਉਹਨੂੰ ਤੁਸੀਂ ਪਛਾੜਿਆ, ਉਹਨੂੰ ਤੁਸੀਂ ਬੇਇੱਜ਼ਤ ਕਰ ਦਿੱਤਾ, ਉਹਨੂੰ ਤੁਸੀਂ ਇੱਕ ਉਹ ਟਿਪੀਕਲ ਸ਼ਬਦ ਬੋਲ ਕੇ ਉਹਨੂੰ ਜਲੀਲ ਕਰਨ ਦੀ ਕੋਸ਼ਿਸ਼ ਕਰਦੇ ਹੋ ਤੁਸੀਂ। ਦੂਜਾ ਸਵਾਲ ਆ ਜਾਂਦਾ ਸਮਾਗਮ ਕਰਾਉਣ ਵਾਲਿਆਂ ਦਾ। ਇਹ ਬੀਬੀ ਨਾਮ ਲੈ ਰਹੀ ਸੀ, ਇਹ ਫਲਾਣਾ ਬੰਦਾ, ਫਲਾਣਾ ਬੰਦਾ ਉੱਥੇ ਬੈਠਾ ਸੀ ਜੀ। ਉਹ ਕਹਿੰਦਾ ਸੀ ਕੋਈ ਗੱਲ ਨਹੀਂ, ਚੱਲਣ ਦਿਓ, ਤੁਸੀਂ ਇਤਿਹਾਸ ਸਹੀ ਸੁਣਾ ਰਹੇ ਹੋ, ਬੋਲੋ, ਜਿੱਥੇ ਇਤਿਹਾਸ ਛੱਡਿਆ ਉੱਥੇ ਬੋਲੋ। ਹੁਣ ਉਹ ਉਹਨਾਂ ਲੋਕਾਂ ਨੂੰ ਆ ਵੀ ਭਾਈ ਜਦੋਂ ਤੁਹਾਡੇ ਸਮਾਗਮਾਂ ਦੇ ਵਿੱਚ ਕੋਈ ਆਉਂਦੇ ਨਹੀਂ ਜਾਂ ਕੋਈ ਤੁਸੀਂ ਸੱਦਦੇ ਹੋ ਤੇ ਕੋਈ ਚੰਗਾ ਬੰਦਾ ਆਪਣਾ ਸੱਦੋ ਨਾ।
ਜਬਰੇ ਬਾਈ ਨੂੰ ਮਿਲਣਾ ਸੀ।